ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ।
ਆ ਪਈ ਇਹਦੀ।
ਅੱਜ ਪਹੁੰਚੇ ਹਾਂ ਪਿੰਡ ਅਠਵਾਲ 'ਚ। ਇਹਨਾਂ ਵੀਰਾਂ ਕੋਲ ਨੌ ਦਸ ਝੋਟੀਆਂ ਸੇਲ ਆ ਤੇ ਝੋਟੀਆਂ ਹਰਿਆਣੇ ਦੀਆਂ ਸਾਰੀਆਂ ਸੂਈਆਂ ਸਵਾਈਆਂ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ। ਤੇ ਆਜੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਚਾਲ ਜੇ?
ਹੋਰ ਸੁਣਾਓ, ਠੀਕ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ,
ਹਾਂਜੀ ਹਾਂਜੀ, ਚਲੋ ਕਿਰਪਾ ਚਾਹੀਦੀ।
ਬਹੁਤ ਬਹੁਤ।
ਤੇ ਕਿੰਨੀਆਂ ਝੋਟੀਆਂ ਅੱਜ?
ਝੋਟੀਆਂ ਆਪਣੇ ਕੋਲ ਬਾਰਾਂ ਨਗ ਆਏ ਸੀ ਤੇ ਦੋ ਵੇਗੇ ਦਸ ਨਗ ਹੈਗੇ ਆ, ਤੇ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ, ਛੇ ਕੁ ਨਗ ਵਿਖਾਵਾਂਗੇ, ਕਿਉਂਕਿ ਚਾਰ ਸਵੇਰੇ ਬਰਸਾਤ ਆ, ਪਾਣੀ ਆ ਤੇ ਰੱਬ ਦੀ ਮਾਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਤੇ ਭੈਣ ਭਰਾ ਜਿਹੜੇ ਕਿਸਾਨ ਵੀਰ ਆ, ਉਹ ਵੀ ਤੁਹਾਨੂੰ ਪਤਾ ਫਸਲਾਂ ਦਾ ਕਰਕੇ ਕੋਈ ਮਨ ਭੈਣ ਭਰਾਵਾਂ ਦੇ ਅਪਸੈਟ ਵਾ। ਕਈਆਂ ਵੀਰਾਂ ਦੇ ਹੁਣ ਸਾਈਡ ਤੇ ਪਾਣੀ ਜ਼ਿਆਦਾ ਵਾ, ਜਿੱਦਾਂ ਹੁਣ Batth dairy farm ਤੁਹਾਡੇ ਵੀ ਕੱਲ ਚਲੋ ਮਦਦ ਕੀਤੀ ਆ ਵੀਰਾਂ ਨੇ, ਦੋ ਟਰਾਲੀਆਂ ਮਾਲ ਦੀਆਂ ਘੱਲੀਆਂ ਵਾ ਲੱਦ ਕੇ ਸਾਂਭਣ ਸੂਤਣ ਡਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਿੰਡ।
ਤੇ ਆਪਾਂ ਅੱਜ ਵੀ ਬੇਨਤੀ ਕਰਦੇ ਵੀ ਜਿਹੜੇ ਭੈਣ ਭਰਾ ਨੂੰ ਕਿਤੇ ਕੋਈ ਨਹੀਂ ਥਾਂ ਹੈਗਾ ਮਾਲ ਡੰਗਰ ਬੰਨਣ ਨੂੰ ਜਾਂ ਕਿਤੇ ਕੋਈ ਦੁੱਖ ਤਕਲੀਫ 'ਚ ਆ, ਭੈਣ ਭਰਾ ਸਾਡਾ ਨੰਬਰ ਲਿਖ ਲੈਣ, ਸਾਨੂੰ ਫੋਨ ਕਰ ਦੇਣ।
ਹਾਂਜੀ ਹਾਂਜੀ।
ਫੋਨ ਕਰਕੇ ਸਾਡੇ ਕੋਲ ਆਣ ਕੇ ਮਾਲ ਛੱਡ ਜਾਣ ਇੱਥੇ, ਜਦੋਂ ਉਹਨਾਂ ਦਾ ਵੀਰਾਂ ਦਾ ਕੰਮ ਸੈੱਟ ਹੋ ਜਾਊਗਾ ਆਪਣਾ ਲੈ ਜਾਣ, ਸਾਂਭ ਸੂਤ ਦੇਵਾਂਗੇ, ਕੋਈ ਗੱਲ ਨਹੀਂ, ਜਿੰਨੀ ਕੁ ਸੇਵਾ ਕਰ ਸਕਦੇ ਬਾਠ ਸਾਹਿਬ ਕਰਾਂਗੇ।
ਹਾਂ, ਸੇਵਾ ਕੋਈ ਨਹੀਂ, ਸੇਵਾ ਕਰ ਦਾਂਗੇ। ਹਾਂਜੀ, ਠੀਕ।
ਤੇ ਆਪਾਂ ਸ਼ੁਰੂ ਕਰਦੇ ਹਾਂ, ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਝੋਟੀਆਂ ਵਾ।
ਠੀਕ ਹੈ, ਠੀਕ। ਪਿੰਡ ਦੱਸ ਦੇ ਤੇ ਫੋਨ ਨੰਬਰ ਦੱਸ ਦੇ।
ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਬਲਾਕ ਤਰਸਿੱਕਾ। ਨਾਮ ਮੇਰਾ ਭਾਜੀ ਰਾਣਾ, ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ ਆਪਣਾ ਫੋਨ ਨੰਬਰ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਆਹ ਪਹਿਲਾ ਨੰਬਰ ਸੂਈ ਜੇ?
ਇਹ ਝੋਟੀਆਂ ਆਪਣੇ ਕੋਲ ਬਾਠ ਸਾਹਿਬ ਤੁਹਾਨੂੰ ਪਤਾ ਵਾ ਵੀ ਆਪਣੇ ਕੋਲ ਸੂਈਆਂ ਆਉਂਦੀਆਂ, ਤੁਹਾਡੇ ਫਾਰਮ ਤੇ ਵੀ ਸਾਰੀਆਂ ਸੂਈਆਂ ਆਉਂਦੀਆਂ ਵਾ, ਤੇ ਆਪਾਂ ਸੂਈਆਂ ਦਾ ਹੀ ਜ਼ਿਆਦਾ ਕੰਮ ਕਰੀਦਾ, ਤੇ ਸੂਈਆਂ ਜਦ ਹਰ ਇੱਕ ਭੈਣ ਭਰਾ ਸੂਈਆਂ ਦਾ ਮੰਗਦਾ ਵਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਇਹ ਝੋਟੀ ਦੀ ਡਿਟੇਲ ਦੱਸਿਓ।
ਝੋਟੀ ਦੇ ਬਾਠ ਸਾਹਿਬ ਜੇ ਬਹੁਤ ਚੰਗੀ ਆ, ਵੇਖੋ ਪਹਿਲਾ ਸੂਆ ਬਿੰਦੀਆਂ ਵਾਲਾ ਲੇਵਾ ਵਾ,
ਆਹ ਵੇਖੋ, ਥਣ ਥੁਣ ਚੈੱਕ ਕਰੋ।
ਤੇ ਪਹਿਲਾਂ ਨੇ ਕੰਡੇ ਵਾਲਾ ਸੋਲਾਂ ਪਲੱਸ ਦਿੱਤਾ ਵਾ, ਤੇ ਆਪਾਂ ਨੂੰ ਵੀਰਾਂ ਨੇ ਸੋਲਾਂ ਕਹਿ ਕੇ ਘੱਲੀ ਆ,
ਖੋਲ ਦਿਓ ਜੀ। ਹਾਂਜੀ ਹਾਂਜੀ। ਹੁਣ ਕਿੰਨਾ ਇਸ ਟਾਈਮ?
ਆਪਾਂ ਪੰਦਰਾਂ ਕਿਲੋ।
ਪੰਦਰਾਂ ਕਿਲੋ, ਠੀਕ ਹੈ।
ਹਾਂਜੀ, ਤੇ ਜਰਾ ਕਿ ਥਣ ਲੇਵਾ ਵਿਖਾਇਓ ਝੋਟੀ ਦਾ, ਇੱਧਰ ਵੇਖੋ ਗੇਟ ਗੇਟ ਤੇ ਥਣ ਲੱਗਾ ਜੇ ਬਾਠ ਸਾਹਿਬ।
ਆ ਆ ਵੇਖੋ, ਲੈ ਆਓ। ਜਾਨ।
ਬਿੰਦੀਆਂ ਵਾਲਾ ਲੇਵਾ ਲੱਗਾ ਬਾਠ ਸਾਹਿਬ, ਤੇ ਚੋਣ ਉਂਗਲ ਉਂਗਲ ਜਿੱਡੀ ਮੋਟੀ ਆ ਝੋਟੀ ਦੀ,
ਹਾਂਜੀ ਹਾਂਜੀ।
ਤੇ ਪਿੱਠ ਪੁੜੇ ਦੀ ਵੇਖੋ ਕਿੱਡੀ ਕਾਇਮ ਆ।
ਹਾਂਜੀ, ਆ ਵੇਖੋ।
ਅਜੇ ਟਾਈਮ ਵੇਖ ਲਓ ਤੁਸੀਂ ਕਿੰਨਾ ਆਇਆ ਵਾ। ਇਹ ਇੱਧਰ ਵੇਖੋ, ਗਿਣਤੀ ਦੀਆਂ ਗਿੱਠਾਂ ਵਾਲਾ ਕੰਮ ਆ। ਤੇ ਸੀਲ ਠੰਡੀ ਬਹੁਤ ਜ਼ਿਆਦੀ ਤੇ ਚੋਣ ਉਂਗਲ ਉਂਗਲ ਜਿੱਡੀ ਮੋਟੀ ਆ ਬਾੜ ਸਾਹਿਬ।
ਤੇ ਕੀ ਮੁੱਲ ਰਹੂ ਇਹਦਾ?
ਮੁੱਲ ਬਾੜ ਸਾਹਿਬ ਇਹਦਾ ਇੱਕ ਸੱਠ ਕਰਦੇ ਆ।
ਇੱਕ ਲੱਖ ਸੱਠ।
ਹਾਂਜੀ, ਬਾਕੀ ਮੌਕੇ ਤੇ ਮਾਨਦਾਨ ਕਰ ਦਾਂਗੇ।
ਮਾਨ ਤਾਨ ਕਰ ਦੋ, ਕਰ ਦੋ ਹੁਣ ਥੋੜਾ ਬਹੁਤਾ।
ਦੋ ਹਜ਼ਾਰ ਛੱਡ ਦਈਏ, ਇੱਕ ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਦੀ ਜਾਂਦੀ ਹੈ। ਠੀਕ ਹੈ।
ਕਿਉਂ ਕਈ ਜੇ ਜੇ ਜਾਇਜ਼ ਆਪਾਂ ਰੇਟ ਪਾਉਂਦੇ ਤੇ ਕਈ ਵੀਰ ਫਿਰ ਫੋਨ ਤੇ ਰੇਟ ਕਰਨਾ ਪੈਂਦੇ ਆ।
ਹਾਂਜੀ ਹਾਂਜੀ।
ਤੇ ਆਪਾਂ ਬੇਨਤੀ ਕਰਦੇ ਵੀ ਬਿਲਕੁਲ ਜਾਇਜ਼ ਭਾਅ ਪਾਈਦਾ ਵਾ, ਜੋ ਛੋਟ ਛੱਪਾ ਹੀ ਕਰੀਦਾ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ।
ਤੇ ਝੋਟੀ ਵੇਖ ਲਓ ਤੁਸੀਂ, ਆਪਾਂ ਇੱਕ ਨਹੀਂ ਦੋ ਟਾਈਮ ਚਵਾ ਕੇ ਚਵਾਈ ਕਰਾ ਕੇ ਲਵਾਂਗੇ।
ਨਹੀਂ ਠੀਕ ਹੈ, ਦੋ ਟਾਈਮ। ਹਾਂਜੀ ਹਾਂਜੀ।
ਹਾਂਜੀ, ਤਸੱਲੀ ਕਰਕੇ।
ਤਸੱਲੀ ਕਰਕੇ ਖੜੇ ਆਪਣੇ। ਇਹ ਝੋਟੀ
ਇਹ ਵੀ ਪਹਿਲਾ ਸੂਆ ਵਾ, ਚੌਗੀ ਆ, ਮੂੰਹ ਤੋਂ ਚਾਰ ਦੰਦ ਆ, ਚੌਕ ਦੀ ਦੰਦੀ ਭੰਨੀ ਆ ਜੇ।
ਚਾਰ ਦੰਦ ਖੋਲ ਦੇ।
ਇੱਧਰ ਵੇਖੋ ਪੂਛ ਤੱਕ ਝੋਟੀ ਜੈਡ ਬਲੈਕ ਆ ਤੇ ਤੇਰਾਂ ਕਿਲੋ ਤੇ ਆਈ ਆ।
ਹਾਂਜੀ ਹਾਂਜੀ। ਤੇਰਾਂ ਕਿਲੋ।
ਤੇ ਅੱਜ ਸਵੇਰੇ ਝੋਟੀ ਆਈ ਆ ਤੇ ਆਪਾਂ ਬਾਰਾਂ ਦੱਸ ਕੇ ਦੇਣੀ।
ਬਾਰਾਂ ਦਾ ਦੇਣੀ।
ਹਾਂ,
ਠੀਕ।
ਸਿੱਧਾ ਹੋ
ਲੈ ਖੋਲ ਖੋਲ।
ਆ ਲੈ।
ਪਰੇ ਤੋਂ ਨਾ ਸਿੰਘ ਕੁਆਲਿਟੀ ਵੇਖੋ ਤੇ ਲੇਵਾ ਤੁਹਾਨੂੰ ਵਿਖਾਉਂਦੇ ਆ। ਲੈ ਆਓ, ਧੁੱਪੇ ਨਾ ਇਹ ਲੈ ਆਓ।
ਖੁਲਾ ਖੁਲਾ ਖੁਲਾ,
ਲੈ ਲੈ ਲੈ।
ਇੱਧਰ ਬੰਦ, ਇੱਧਰ ਬੰਦ, ਇੱਧਰ ਬੰਦ।
ਕੋਈ ਨਹੀਂ, ਬੱਚੇ ਦੇ ਜਾਣ ਦੋ ਬੱਚਾ। ਤੇ ਇਹਦਾ ਮੁੱਲ ਕੀ ਕੋ?
ਇਹਦਾ ਬਾੜ ਸਾਹਿਬ ਝੋਟੀ ਦਾ ਮੁੱਲ ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਕਰਦੇ ਆ।
ਹਾਂਜੀ।
ਇੱਧਰ ਦੇਖੋ ਪੂਛ ਤੱਕ ਜੈਡ ਬਲੈਕ ਆ ਤੇ ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ, ਇੱਕ ਅਠਾਈ ਦੀ ਝੋਟੀ ਦੇ।
ਇੱਕ ਲੱਖ ਅਠਾਈ ਦੀ।
ਹਾਂਜੀ,
ਠੀਕ ਹੈ, ਠੀਕ। ਤੇ ਇਹ ਤੀਜੇ ਨੰਬਰ ਤੇ ਝੋਟੀ
ਇਹ ਖੀਰੀ ਆ ਝੋਟੀ ਬਾੜ ਸਾਹਿਬ, ਪਿਓਰ ਖੀਰੀ।
ਪਿਓਰ ਖੀਰੀ। ਹਾਂਜੀ, ਵੇਖੋ।
ਤੇ ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ।
ਠੀਕ।
ਆ ਬੱਚਾ ਜੇ ਕੱਟਾ ਮੰਗਿਆ, ਬਿਲਕੁਲ ਤਾਜੀ ਆ
ਆ ਵੇਖੋ। ਠੀਕ, ਖੋਲ ਦੇ। ਆ ਵੇਖੋ, ਫੇਸ ਕੁਆਲਿਟੀ ਵੇਖੋ ਤੁਸੀਂ।
ਤੇ ਬਹੁਤ ਚੰਗੀ ਬਰੀਡ ਆ। ਕੋਹੇ ਨੂਰ ਦਾ ਸਿਮਣਿਆ। ਤੇ ਝੋਟੀ ਦਾ ਪਿੱਠ ਪੁੜਾ ਵੇਖੋ ਤੇ ਡਿਜ਼ਾਈਨ ਵੇਖੋ ਮਗਰੋਂ ਝੋਟੀ ਦਾ।
ਲੈ ਆਓ, ਲੈ ਆਓ, ਧੁੱਪੇ ਨਾ ਖੜੋ ਮਾੜੀ ਨਾ।
ਇਹਨੂੰ ਖਲੋ ਜਾ
ਹਾਂ।
ਬਿੰਦੀ ਵਾਲਾ ਲੇਵਾ ਬਾੜ ਸਾਹਿਬ ਇਹਦਾ ਵੀ।
ਹਾਂਜੀ,
ਇਹਦੇ ਕੋਲ ਬਾਠ ਸਾਹਿਬ ਬਾਰਾਂ ਕਿਲੋ ਬੌਲੀ ਤੇ ਝੋਟੀ ਆਈ ਆ, ਤੇ ਅੱਜ ਸਵੇਰੇ ਆਈ, ਆਪਾਂ ਬਾਰਾਂ ਵੀ ਨਹੀਂ ਦੱਸਣੀ, ਗਿਆਰਾਂ ਦੱਸਾਂਗੇ।
ਠੀਕ ਹੈ।
ਹਾਂਜੀ, ਇਹਦਾ ਝੋਟੀ ਦਾ ਬਾਠ ਸਾਹਿਬ ਇੱਕ ਲੱਖ ਬੱਤੀ ਹਜ਼ਾਰ ਰੁਪਈਆ ਮੁੱਲ ਕਰਦੇ ਆ।
ਤੇ ਇਹਦਾ ਮੁੱਲ? ਇੱਕ ਬੱਤੀ। ਹਾਂਜੀ, ਤੀਹ ਦੀ ਆਂਦੀ।
ਹਾਂਜੀ, ਤੀਹ ਦੀ ਮੌਕੇ ਤੇ ਫੇਰ ਛੋਟ ਕਰਦਾ,
ਠੀਕ ਹੈ, ਮੌਕੇ ਤੇ ਕਰ ਦਾਂਗੇ ਫਿਰ ਇੱਕ ਲੱਖ ਤੀਹ ਦੀ, ਤੇ ਉਹਦੇ ਵਿੱਚ ਹੋਰ ਮਾਨਤਾਨ ਹੋ ਜਾਊਗਾ ਜੀ।
ਇੱਕ ਲੱਖ ਤੀਹ ਹਜ਼ਾਰ ਮੌਕੇ ਤੇ ਛੋਟ ਕਰ ਦਿਆਂਗਾ। ਇੱਧਰ ਵੇਖੋ ਝੋਟੀ ਦਾ ਲੇਵਾ ਵੇਖੋ, ਅਜੇ ਬਣਨੀ ਆ ਬਾਠ ਸਾਹਿਬ ਖਾ ਪੀ ਕੇ ਝੋਟੀ
ਹਾਂਜੀ ਹਾਂਜੀ, ਆ ਵੇਖੋ। ਹਾਂਜੀ ਹਾਂਜੀ, ਤੇ ਆ
ਬਹੁਤ ਚੰਗੀ ਆ। ਜਾਤ ਨਸਲ ਵੇਖੋ ਤੇ ਡਿਜ਼ਾਈਨ ਵੇਖੋ, ਇੱਧਰ
ਆ ਵੇਖੋ, ਤੁਹਾਨੂੰ ਫੇਰ ਵਿਖਾਉਂਦੇ ਆ ਇੱਧਰ।
ਇੱਧਰ ਵੇਖੋ, ਸ਼ੇਪ ਵੇਖੋ, ਇਹ ਜਰਸੀਆਂ ਗਾਵਾਂ ਵਰਗਾ ਵਾ ਚਿਹਰਾ ਹੈ।
ਹਾਂਜੀ ਹਾਂਜੀ, ਜਰਸੀਆਂ ਗਾਈਆਂ। ਹਾਂਜੀ ਹਾਂਜੀ, ਤੇ ਇਹ ਚੌਥੇ ਨੰਬਰ ਤੇ ਸੂਈ ਹੈ ਵੀ।
ਇਹ ਵੀ ਸੂਈ ਆ ਬਾਠ ਸਾਹਿਬ, ਇਹ ਵੀ ਆ ਬੱਚਾ ਜੇ ਪੰਜਵਾਂ ਦਿਨ ਜੀ, ਤੇ ਇਹਦੇ ਕੋਲ ਵੀ ਤੇਰਾਂ ਕਿਲੋ ਤੇ ਆਈ ਆ, ਬਾਰਾਂ ਕਿਲੋ ਜਿਹੜਾ ਚਵਾ ਦਾਂਗੇ ਲੀਟਰ ਵਾਲਾ।
ਇਹ ਬੱਚਾ ਇਹ
ਠੀਕ ਹੈ।
ਝੋਟੀ ਤੇਰਾਂ ਚੌਦਾਂ ਕਿਲੋ ਤੇ ਆਈ ਆ ਇਹ ਵੀ। ਕਿਉਂ ਆਪਾਂ ਲੀਟਰ ਕਿਲੋ ਕਿਲੋ ਤੋਂ ਘੱਟ ਦੱਸਾਂਗੇ ਤੇ ਵੱਧ ਨਿਕਲੂਗਾ, ਅਗਲੇ ਦੇ ਘਰ ਦੇ ਭੈਣ ਭਰਾ ਕੋਈ ਯਾਦ ਕਰੂਗਾ।
ਹਾਂਜੀ ਹਾਂਜੀ, ਆ
ਬਹੁਤ ਚੰਗੀ ਕੁਆਲਿਟੀ ਆ। ਇਹ ਵੀ ਪਹਿਲਾ ਸੂਆ ਜੀ, ਪਹਿਲਾ ਸੂਆ, ਚੌਕ ਦੀ ਦੰਦੀ ਭੰਨੀ ਆ ਜਿਹਨੇ ਵੀ, ਤੇ ਲੇਵੇ ਦੀ ਵੇਖੋ ਬੜੀ ਖਬਰਦਾਰ ਆ।
ਪਹਿਲਾ ਸੂਆ ਜੀ। ਲੈ ਘੁਮਾ ਲਿਓ।
ਚਲੋ।
ਹਲੋ ਹਾਂਜੀ, ਬਹੁਤ ਚੰਗਾ ਥਣ ਥਣੋਟ ਲੱਗਾ, ਲੇਵਾ ਵਿਖਾਓ ਜਰਾ ਬਾਬਾ। ਆ ਵੇਖੋ, ਝਾਲਰ ਵਾਲਾ ਲੇਵਾ ਲੱਗਾ ਵੇਖੋ, ਪਲਾਟ ਬੰਨੂਗੀ ਝੋਟੀ ਅਜੇ, ਸੀਲ ਠੰਡੀ ਆ, ਬਹੁਤ ਚੰਗੀ ਚੋਣ ਦੀ ਮਾਲਕ ਵਾ।
ਹਾਂਜੀ ਹਾਂਜੀ,
ਪੰਨ ਦੋ ਪੰਨ ਲਾਤੇ ਲਾਤੇ ਲਾਤੇ।
ਤੇ ਮੁੱਲ ਇਹਦਾ ਕੀ ਕਹੂ?
ਮੁੱਲ ਇਹਦਾ ਬਾਠ ਸਾਹਿਬ ਇੱਕ ਪੱਚੀ ਕਰਦੇ ਆ
ਇੱਕ ਲੱਖ ਪੱਚੀ,
ਤੇ ਹਾਂ ਨਾ ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ।
ਹਾਂਜੀ
ਆ ਵੇਖੋ, ਤੇ ਲੇਵੇ ਵੇਖੋ ਤੁਸੀਂ ਫੇਰ ਆ ਚੈੱਕ ਕਰਾਨੇ, ਫੇਸ ਕੁਆਲਿਟੀ ਚੈੱਕ ਕਰਾਨੇ ਮੈਂ ਜੀ। ਇੱਕ ਲੱਖ ਤੇ ਪੱਚੀ।
ਹਾਂਜੀ,
ਠੀਕ ਹੈ। ਤੇ ਆਹ ਝੋਟੀ ਹੈ।
ਇਹ ਖੀਰੀ ਕੱਟੀ ਜੇ, ਇੱਧਰ ਵੇਖੋ ਬਿਲਕੁਲ ਤਾਜੀ,
ਠੀਕ ਹੈ। ਮੈਲਾ ਆ ਵੇਖੋ, ਮੈਲਾ ਡਈ ਸੁੱਟਣ। ਹਾਂ,
ਅਜੇ ਦੁੱਧ ਤੇ ਝੋਟੀ ਆਉਂਦੀ ਆ ਦਸ ਗਿਆਰਾਂ ਕਿਲੋ ਆ। ਪੰਜਵਾਂ ਦਿਨ ਸੂਈ ਨੂੰ ਭਾਵੇਂ ਕੋਈ ਦੁੱਧ ਮੰਨੇ ਤੇ ਭਾਵੇਂ ਬੌਲਾ ਮੰਨ ਲੈ, ਰੂਮ ਵਰਗੀ ਪੋਲੀ ਚਵਾਈ ਆ।
ਠੀਕ, ਖੋਲ ਦਿਓ ਜੀ।
ਖੋਲ ਵੀ
ਤੇ ਇਹਦਾ ਕੱਟਾ ਹੋਣਾ।
ਕੱਟਾ ਕੱਟਾ
ਆਹ ਵੇਖੋ ਜੀ,
ਕੱਟਾ ਵੀ ਕਦਾ ਅੰਗਰੇਜ਼ ਆ ਗਏ।
ਅੰਗਰੇਜ਼। ਹਾਂਜੀ ਹਾਂਜੀ, ਇਹ ਹੋਰ ਆ ਗਿਆ ਨਾ,
ਹਾਂਜੀ,
ਤਿਲਾਂ ਵਾਲੀ ਬੂੜੀ ਆ।
ਕਾਲੇ ਤੇ ਲਿਆ।
ਹਾਂਜੀ ਹਾਂਜੀ,
ਬਹੁਤ ਜ਼ਿਆਦਾ ਚੰਗੀ ਚੋਣ ਆ ਝੋਟੀ, ਅਜੇ ਦੁੱਧ ਤੇ ਆਉਂਦੀ ਆ ਬਾੜ ਸਾਹਿਬ।
ਲੈ ਵਕੀਲ ਜੀ।
ਏਰੀਆ ਬੜਾ ਚੰਗਾ ਬਾੜ ਸਾਹਿਬ, ਜੀਂਦੀ ਆ ਪਿਓਰ, ਥੋੜਾ ਜਿਹਾ ਵਿਖਾਵਾ ਘੱਟ ਵਿਖਾਉਂਦੀ ਆ ਝੋਟੀ ਕੋ ਦੁੱਧ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਤੇ ਗਿਆਰਾਂ ਕਿਲੋ ਆ।
ਹਾਂਜੀ।
ਇੱਧਰ ਦੇਖੋ ਮੈਲਾ ਸੁੱਟਣ ਡਈ ਆ ਜੇ ਝੋਟੀ, ਦੁੱਧ ਚੌਦਾਂ ਕਿਲੋ ਕਰੂਗੀ ਆਰਾਮ ਨਾਲ।
ਤੇ ਇਹਦਾ
ਇਹਦਾ ਬਿਲਕੁਲ ਜਾਇਜ਼ ਇੱਕ ਅੱਠ ਮੁੱਲ ਆ ਜੀ।
ਇੱਕ ਅੱਠ, ਇੱਕ ਪੰਜ।
ਹਾਂਜੀ, ਜਿੱਦਾਂ ਤੁਹਾਡੀ ਮਰਜ਼ੀ ਬਾੜ ਸਾਹਿਬ,
ਠੀਕ ਹੈ, ਇੱਕ ਲੱਖ ਪੰਜ ਹਜ਼ਾਰ ਦੇ
ਇੱਕ ਲੱਖ ਪੰਜ ਦੀ ਦੇ ਦਾਂਗੇ, ਉਹਦੇ ਚ ਛੋਟ ਕਰਾਂਗੇ ਭੈਣ ਭਰਾਵਾਂ ਨੂੰ, ਖੁੱਲੀ ਛੋਟ ਕਰਾਂਗੇ।
ਖੁੱਲੀ। ਠੀਕ ਹੈ ਜੀ। ਤੇ ਆਹ ਝੋਟੀਆਂ ਉੱਦਾਂ ਵਿਖਾ ਦਿੰਦੇ ਤੁਹਾਨੂੰ।
ਹਾਂਜੀ, ਆਹ ਨੀਲੀ ਰਾਵੀ ਆ, ਆਹ ਇੱਕ ਝੋਟੀ ਤੋੜ ਕੇ ਵਿਖਾਵਾਂਗੇ, ਬਾਕੀ ਵਿਖਾ ਦਾਂਗੇ। ਆਹ ਤੋੜ ਦੇ ਝੋਟੀ, ਇਹਦੇ ਕੋਲ ਚੌਦਾਂ ਕਿਲੋ ਦੁੱਧ ਆ ਜੀ, ਭਾਵੇਂ ਕੋਈ ਦੋ ਟਾਈਮ ਚੋਲੇ ਭਾਵੇਂ ਚਾਰ ਚੋਲੇ,
ਠੀਕ ਹੈ, ਇਹ ਖੋਲ। ਚੌਦਾਂ ਕਿਲੋ। ਠੀਕ ਹੈ, ਦੋ ਡੰਗ ਭਾਵੇਂ ਚੋਲੇ ਭਾਵੇਂ ਚਾਰ ਡੰਗ, ਤੇ ਚੌਦਾਂ ਲੀਟਰ ਹਾਜ਼ਰ ਹੋਣਾ ਹੈਗਾ।
ਚੌਦਾਂ ਲੀਟਰ ਹਾਜ਼ਰ ਆ।
ਇਹਦੇ ਪਿੱਛੇ ਕੀ ਕੱਟਾ ਨੇ?
ਇਹਦੇ ਪਿੱਛੇ ਕੱਟਾ ਵਾ, ਐਰ ਕੀ ਕੱਟੇ ਥੋੜੇ ਜ਼ਿਆਦੇ ਆ।
ਕੱਟਾ ਵੇਖੋ। ਤੇ ਹਾਂਜੀ ਹਾਂਜੀ,
ਲੇਵਾ ਵਿਖਾ ਦਿਓ ਝੋਟੀ ਦਾ। ਤੇ ਚੋਣ ਜਿਹੜਾ ਭੈਣ ਭਰਾ ਬਹਿ ਬਹਿ ਜੂਗਾ ਨਾ, ਯਾਦ ਕਰੂਗਾ ਬਾੜ ਸਾਹਿਬ ਵੀ ਡੰਗਰ ਚੋਣ ਡਿਆ ਵਾ।
ਆ ਪਿੱਠ ਪੂਰਾ ਚੈੱਕ ਕਰ ਲਓ। ਲੈ ਆਓ ਜੀ, ਲੈ ਆਓ,
ਹਲੋ ਹਲੋ,
ਲੈ ਜੀ, ਆ ਵੇਖੋ।
ਬਹੁਤ ਜ਼ਿਆਦੀ ਚੰਗੀ ਚੋਣ ਦੀ ਮਾਲਕ ਆ।
ਹਾਂਜੀ ਹਾਂਜੀ,
ਦੁੱਧ ਤੇ ਆਈ ਆ ਝੋਟੀ ਇਹਦੇ ਮੈਲੇ ਤੇ ਸ਼ੁਰੂ ਹੋਣ ਡਈ ਜੇ। ਹੈਂ, ਆਹ ਬੱਚਾ ਜਿਹਦਾ ਛੇਵਾਂ ਸੱਤਵਾਂ ਦਿਨ ਆ, ਇਹਨੂੰ ਕੱਟਾ ਮਗਰ ਜੇ। ਬਾੜ ਸਾਹਿਬ ਬਹੁਤ ਸੀਲ ਠੰਡੀ ਆ ਵੀ ਝੋਟੀ, ਪਹਿਲਾ ਸੂਆ ਦੋ ਦੰਦ ਆ।
ਠੀਕ ਹੈ।
ਆ ਲਓ,
ਤੇ ਇਹਦਾ ਮੁੱਲ?
ਇਹਦਾ ਮੁੱਲ ਤੇ ਭਾਵੇਂ ਇੱਕ ਲੱਖ ਤੀਹ ਪੈਂਤੀ ਹਜ਼ਾਰ ਕਰ ਲਈਏ, ਪਰ ਥੋੜਾ ਜਿਹਾ ਬਰਸਾਤਾਂ ਦਾ ਕਰਕੇ
ਹਾਂਜੀ, ਜਾਇਜ਼ ਹੀ ਕਰਨਾ।
ਜਾਇਜ਼ ਆਪਾਂ ਮੁੱਲ ਕਰਨਾ ਵਾ। ਇਹਦਾ ਇੱਕ ਤੀਹ ਮੁੱਲ ਆ ਤੇ ਹਾਂ ਨਾ ਇੱਕ ਸਤਾਈ ਦੀ ਝੋਟੀ ਦੇ ਦਾਂਗੇ, ਤੇ ਉਹਦੇ ਤੋਂ ਮੌਕੇ ਤੇ ਜੋ ਤੁਸੀਂ ਕਹੋਗੇ ਛੋਟ ਕਰ ਦਵਾਂਗੇ, ਕਰ ਦਾਂਗੇ।
ਹਾਂਜੀ, ਪੱਚੀ ਦੀ ਕਰਦੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਪਰ ਚੋਣ ਇੱਕ ਨੰਬਰ ਆ। ਆਹ ਝੋਟੀ ਕੋ ਦਸ ਕਿਲੋ ਦੁੱਧ ਆ ਬੱਚੇ ਦਾ ਪਾ ਕੇ, ਸਵੇਰੇ ਝੋਟੀ ਆਈ ਆ, ਬੱਚੇ ਦਾ ਪਾ ਕੇ ਦਸ ਕਿਲੋ ਦੁੱਧ ਆ।
ਬੱਚੇ ਦਾ ਪਾ ਕੇ ਆ ਵੇਖੋ।
ਤੇ ਆਪਾਂ ਬਿਲਕੁਲ ਜਾਇਜ਼ ਇੱਕ ਪੰਜ ਮੁੱਲ ਆ ਤੇ ਪੂਰੇ ਲੱਖ ਦੀ ਦੇ ਦੇਣੀ, ਪੰਦਰਾਂ ਦਿਨਾਂ ਦਾ ਬੱਚਾ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਤੇ ਆਹ ਝੋਟੀ ਕੋ ਵੱਡੀ ਕੋ ਪੰਦਰਾਂ ਕਿਲੋ ਦੁੱਧ ਆ।
ਪੰਦਰਾਂ ਕਿਲੋ।
ਹਾਂਜੀ, ਸੋਲਾਂ ਦੇ ਆਈ ਆ, ਪੰਦਰਾਂ ਚਵਾ ਕੇ ਦਵਾਂਗੇ ਦੋ ਟਾਈਮ।
ਠੀਕ ਠੀਕ ਹੈ, ਠੀਕ ਹੈ। ਤੇ ਉਹ ਵੀ ਵਿਖਾਉਣੀਆਂ ਝੋਟੀਆਂ?
ਹਾਂਜੀ, ਇਹ ਵੀ ਬਾੜ ਸਾਹਿਬ ਦੋ ਦੰਦ ਆ, ਚੌਦਾਂ ਕਿਲੋ ਤੇ ਝੋਟੀ ਆਈ ਆ। ਇਧਰ ਵੇਖੋ, ਗਿੜ ਗਿੜ ਤੇ ਥਣ ਲੱਗਾ।
ਆ
ਅੱਜ ਸਵੇਰੇ ਝੋਟੀਆਂ ਆਈਆਂ, ਸਾਂਭ ਕੇ ਦਵਾਂਗੇ।
ਹਾਂਜੀ ਹਾਂਜੀ।
ਆ ਵੀ ਤੇਰਾਂ ਕਿਲੋ ਦੀ ਵਾਲੀ ਆ, ਬਾਰਾਂ ਦੋ ਟਾਈਮ ਚਵਾ ਕੇ ਦਵਾਂਗੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਇਹੋ ਪਸ਼ੂ?
ਇਹ ਵੀ ਦੋ ਦੰਦ ਜੇ। ਹਾਂਜੀ।
ਠੀਕ ਹੈ ਜੀ।
ਇੱਕ ਆਪਣੇ ਕੋਲ ਗਾਂ ਵਾ ਸਾਹੀਵਾਲ ਕਰਾਸ, ਮਾੜੇ ਜੇ ਪੱਕੇ ਥਾਂ ਦਾ ਕਰਕੇ ਗੋਡੇ ਮਾਸਾ ਕੁ ਸੋਜ ਵਾ, ਤੇ ਬਾਈ ਚੌਵੀ ਕਿਲੋ ਵਾਲੀ ਗਾਂ ਵਾ, ਤੇ ਆਪਾਂ ਇੰਸਟਾਗ੍ਰਾਮ ਤੇ ਪਾ ਦੇਣੀ ਆ ਹੁਣੇ, ਤੇ ਜਿਹੜੇ ਭੈਣ ਭਰਾਵਾਂ ਨੇ ਲੈਣੀ, ਸੀਲ ਠੰਡੀ ਆ, ਡੱਬੇ ਰੰਗ ਦੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਕੋਈ ਠੀਕ ਹੈ ਭਾਜੀ, ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ।